ਸਮਾਣਾ ਨੇੜਲੇ ਪਿੰਡ ਕਾਹਨਗੜ੍ਹ ਭੂਤਨਾ ਵਿਖੇ ਅੱਜ ਸਾਬਕਾ DSP ਸਰਦਾਰ ਨਾਹਰ ਸਿੰਘ ਜੀ ਵੱਲੋਂ ਆਪਣੇ ਸਾਥੀਆਂ ਸਮੇਤ ਪਹੁੰਚਣ ਤੇ ਪਿੰਡ ਕਾਹਨਗੜ੍ਹ ਭੂਤਨਾ ਦੇ ਪਤਵੰਤੇ ਸੱਜਣ ਅਤੇ ਸਕੂਲ ਦੇ ਟੀਚਰਾਂ ਵੱਲੋਂ ਉਹਨਾਂ ਦਾ ਪਿਆਰ ਨਾਲ ਸਵਾਗਤ ਕੀਤਾ ਗਿਆ ਅਤੇ ਸਰਦਾਰ ਨਾਹਰ ਸਿੰਘ ਜੀ ਨੇ 40 ਤੋਂ ਵੱਧ ਬੱਚਿਆਂ ਨੂੰ ਸਨਮਾਨਿਤ ਕੀਤਾ। ਪਹਿਲੀ ਤੋਂ ਅੱਠਵੀਂ ਕਲਾਸ ਤੱਕ ਦੇ ਬੱਚੇ ਜਿਨ੍ਹਾਂ ਨੇ ਪਹਿਲੀ, ਦੂਸਰੀ ਅਤੇ ਤੀਸਰੀ ਪੋਜੀਸ਼ਨ ਹਾਸਲ ਕੀਤੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ 11 ਬੱਚਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਪਿੰਡ ਕਾਹਨਗੜ੍ਹ ਭੂਤਨਾ ਵਿਖੇ ਪੜ੍ਹਦੇ ਸਮੇਂ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰੀਆਂ। ਵਿਦਿਆਰਥੀਆਂ ਨੂੰ ਇਨਾਮ ਵੰਡੇ ਗਏ। ਕਰਮਜੀਤ ਕਾਤਰ ਨੇ ਕਿਹਾ ਕਿ ਸਾਬਕਾ DSP ਸਾਹਿਬ ਜੀ ਪੰਜਾਬ ਨੇ ਸਾਡੇ ਪਿੰਡ ਨੂੰ ਘੱਟੋ ਘੱਟ 700 ਪੌਦੇ ਭੇਜੇ ਹਨ। ਉਸ ਤੋਂ ਬਾਅਦ ਸਕੂਲ ਵਿੱਚ ਨਾਹਰ ਸਿੰਘ ਜੀ ਨੇ ਸਾਬਕਾ DSP ਦੇ ਅੰਬ ਦਾ ਬੂਟਾ ਲਗਾ ਕੇ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਤੇ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਲੋਕਾਂ ਨੂੰ ਸੰਦੇਸ਼ ਦਿੱਤਾ। ਉਹਨਾਂ ਕਿਹਾ ਕਿ ਪੌਦੇ ਲਾਓ ਵੀ ਅਤੇ ਪੌਦਿਆਂ ਨੂੰ ਬਚਾਓ ਵੀ, ਇਹਨਾਂ ਦੀ ਦੇਖਭਾਲ ਕਰਨੀ ਵੀ ਜ਼ਰੂਰੀ ਹੈ ਅਤੇ ਸਾਰੇ ਬੱਚਿਆਂ ਨੂੰ ਅਤੇ ਪਿੰਡ ਵਾਸੀਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਵਾਸਤੇ ਵੀ ਦੱਸਿਆ ਗਿਆ ਅਤੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਵੀ ਦੱਸਿਆ ਗਿਆ। ਬੱਚਿਆਂ ਨੇ ਉਹਨਾਂ ਨਾਲ ਵਾਅਦਾ ਵੀ ਕੀਤਾ ਹੈ ਕਿ ਅਸੀਂ ਅੱਜ ਤੋਂ ਬਾਅਦ ਕੋਈ ਨਸ਼ਾ ਨਹੀਂ ਕਰਾਂਗੇ ਅਤੇ ਨਾ ਹੀ ਕਿਸੇ ਨੂੰ ਕਰਨ ਦੇਵਾਂਗੇ ਅਤੇ ਨਾ ਹੀ ਅਸੀਂ ਨੇ ਪਹਿਲਾਂ ਕੋਈ ਨਸ਼ਾ ਕੀਤਾ ਹੈ। ਸਰਦਾਰ ਨਾਹਰ ਸਿੰਘ ਜੀ ਨੇ ਪਿੰਡ ਭੂਤਨਾ ਦੇ ਸਕੂਲ ਅਧਿਆਪਕਾਂ ਨੂੰ ਵੀ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸਰਦਾਰ ਨਾਹਰ ਸਿੰਘ ਜੀ ਵੱਲੋਂ ਆਪਣੇ ਨਾਲ ਆਏ ਸਾਰੇ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸਾਬਕਾ DSP ਨਾਹਰ ਸਿੰਘ ਜੀ, ਪ੍ਰਿਤਪਾਲ ਸਿੰਘ, ਸਰਦਾਰ ਜਗਜੀਤ ਸਿੰਘ ਦਿਓਲ, ਮਾਸਟਰ ਸਰਦਾਰ ਪਰਮਜੀਤ ਸਿੰਘ, ਲਾਲ ਸਿੰਘ ਜੀ, ਸਰਦਾਰ ਸੰਜੇ ਸਿੰਘ ਆਦਿ ਹਾਜ਼ਰ ਸਨ। ਬਾਕੀ ਕਰਮਜੀਤ ਕਾਤਰ ਜੀ ਦਾ ਵਿਸ਼ੇਸ਼ ਧੰਨਵਾਦ ਤੇ ਉਹਨਾਂ ਦਾ ਸਨਮਾਨਿਤ ਵੀ ਕੀਤਾ ਗਿਆ ਅਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ। ਸਮਾਣਾ ਤੋਂ ਸਰਬਜੀਤ ਤਲਵੰਡੀ ਦੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਨਗਰ ਪਿੰਡ ਕਾਹਨਗੜ੍ਹ ਭੂਤਨਾ ਦੇ ਵਿੱਚ ਸਾਬਕਾ DSP ਨਾਹਰ ਸਿੰਘ ਜੀ ਫਤਿਹ ਮਾਜਰੀ ਵਾਲਿਆਂ ਨੇ ਇੱਥੇ ਚਰਨ ਪਾਏ ਨੇ ਤੇ ਬਹੁਤ ਵਧੀਆ ਇੱਕ ਉੱਦਮ ਕੀਤਾ ਤੇ ਪੰਜਾਬ ਸਰਕਾਰ ਵੱਲੋਂ ਵੀ 800 ਪੌਦਾ ਇਹ ਪਿੰਡ ਨੂੰ ਦਿੱਤਾ ਗਿਆ ਤੇ ਉਹ ਅਸੀਂ ਅੱਜ ਇਹਨਾਂ ਦੇ ਜ਼ਰੀਏ ਇੱਕ ਉਦਘਾਟਨ ਕੀਤਾ। ਇਹ ਲਾ ਰਹੇ ਨੇ ਅੱਜ ਪੌਦਾ, ਇੱਥੇ ਅੰਬ ਦਾ ਬੂਟਾ ਲਾ ਕੇ ਸ਼ੁਰੂਆਤ ਕੀਤੀ ਗਈ ਆ। ਸੋ ਜੋ ਅੱਜ ਸਾਬਕਾ DSP ਨਾਹਰ ਸਿੰਘ ਜੀ ਕੁਝ ਨਾ ਕੁਝ ਸਮਾਜ ਲਈ ਦੱਸਣਾ ਚਾਹੁੰਦੇ ਆ ਤੇ ਸਰ ਦੋ ਸ਼ਬਦ ਜ਼ਰੂਰ ਬੋਲਿਓ।
ਮੈਂ ਅੱਜ ਸਾਰੇ ਕਾਹਨਗੜ੍ਹ ਭੂਤਨਾ ਪਿੰਡ ਦੇ ਸਕੂਲ ਸਟਾਫ ਦਾ ਤੇ ਪਿੰਡ ਦੇ ਸਾਰੇ ਹੀ ਪਤਵੰਤੇ ਸੱਜਣਾਂ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਇੱਥੇ ਬੁਲਾ ਕੇ ਮੌਕਾ ਦਿੱਤਾ। ਮੈਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਅਸੀਂ ਸਨਮਾਨ ਕੀਤਾ ਸੀ, ਬੱਚਿਆਂ ਨੂੰ ਟ੍ਰੈਫਿਕ ਸੰਬੰਧੀ ਵੀ ਜਾਣਕਾਰੀ ਦਿੱਤੀ ਸੀ, ਨਸ਼ਿਆਂ ਸੰਬੰਧੀ ਦਿੱਤੀ ਸੀ ਤੇ ਜਿਹੜੇ ਅੱਜ ਕੱਲ੍ਹ ਵਾਤਾਵਰਨ ਬਹੁਤ ਹੀ ਪ੍ਰਦੂਸ਼ਣ ਹੋ ਰਿਹਾ ਹੈ, ਉਸ ਸੰਬੰਧੀ ਵੀ ਆਪਾਂ ਬੱਚਿਆਂ ਨੂੰ ਜਾਣਕਾਰੀ ਦਿੱਤੀ ਸੀ, ਜਿਹੜੀ ਸਰਕਾਰ ਨੇ 800 ਬੂਟਾ ਪਿੰਡ ਕਾਹਨਗੜ੍ਹ ਵਾਸਤੇ ਭੇਜਿਆ, ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਪਰ ਮੈਂ ਇੱਕ ਪਿੰਡ ਦੇ ਲੋਕਾਂ ਨੂੰ, ਸਾਰੇ ਹੀ ਪਤਵੰਤੇ ਸੱਜਣਾਂ ਨੂੰ, ਸਕੂਲ ਦੇ ਬੱਚਿਆਂ ਨੂੰ, ਸਟਾਫ ਨੂੰ ਬੇਨਤੀ ਕਰਦਾ ਕਿ ਇਕੱਲਾ ਲਾਉਣਾ ਹੀ ਲਾਉਣਾ ਨਹੀਂ ਹੈ, ਇਹਨਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਸੋ ਆਪਾਂ ਰੋਜ਼ ਹੀ ਖਬਰਾਂ, ਚਾਹੇ ਸੋਸ਼ਲ ਮੀਡੀਆ, ਚਾਹੇ ਚੈਨਲ ਤੇ, ਚਾਹੇ ਅਖਬਾਰਾਂ ਦੇ ਵਿੱਚ ਹੈ, ਉਹਦਾ ਬਹੁਤ ਕੁਝ ਆ ਰਿਹਾ ਵੀ ਸਾਡੇ ਗਰਮੀ ਇੰਨੀ ਹੋ ਗਈ ਹੈ, ਸਾਡਾ ਪ੍ਰਦੂਸ਼ਣ ਇੰਨਾ ਕੁ ਜ਼ਿਆਦਾ ਹੋ ਗਿਆ। ਸੋ ਬੇਨਤੀ ਹੈ ਸਾਰੇ ਪਿੰਡ ਕਾਹਨਗੜ੍ਹ ਨੂੰ, ਸਮਾਣਾ ਵਾਸੀਆਂ ਨੂੰ, ਪਟਿਆਲਾ ਜ਼ਿਲ੍ਹੇ ਦੇ ਸਾਰੇ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ ਲਾ ਕੇ ਉਹਨਾਂ ਨੂੰ ਬਚਾਉਣ ਦਾ ਉਪਰਾਲਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਿਪਾਹੀ 'ਚ ਭਰਤੀ ਹੋਏ ਨੇ, ਇੱਕ DSP ਰੈਂਕ ਤੋਂ, ਜਿਹਨਾਂ ਕੇ ਥੱਲੇ VIP ਕਾਰ ਸੀ, ਵਰਦੀ ਤੇ 3 ਸਟਾਰ ਸੀ, ਖਾਕੀ ਵਰਦੀ ਨਾਲ ਤਿਆਰ ਸੀ। ਸੋ DSP ਸਰਦਾਰ ਨਾਹਰ ਸਿੰਘ ਦਾ ਤਹਿ ਦਿਲੋਂ ਸਤਿਕਾਰ।
ਬੱਚਿਓ, ਤੁਸੀਂ ਸਾਡੇ ਕੌਮ ਦਾ, ਸਾਡੇ ਸੂਬੇ ਦਾ ਤੇ ਸਾਡੇ ਦੇਸ਼ ਦਾ ਤੁਸੀਂ ਭਵਿੱਖ ਹੋ। ਤੁਸੀਂ ਪੜ੍ਹਨਾ ਹੈ, ਤੁਸੀਂ ਇਨਾਮ ਲੈਣੇ ਹੈ, ਦੂਜਿਆਂ ਬੱਚਿਆਂ ਨਾਲ ਆਪਣੇ ਗੁਣ ਸਾਂਝੇ ਕਰਨੇ ਹੈ, ਤਾਂ ਕਿ ਜਿਹੜੇ ਤੁਹਾਡੇ ਗੁਣ ਹੈਗੇ ਆ, ਇੱਕ ਬੱਚੇ ਦੇ ਗੁਣ ਹੈਗੇ ਆ ਚੰਗੇ, ਉਹ ਦੂਜੇ ਬੱਚੇ ਦੇ ਵਿੱਚ ਵੀ ਪੈਦਾ ਹੋਣ। ਤੁਸੀਂ ਸਾਰੇ ਹੀ ਇਨਾਮ ਦੇ ਹੱਕਦਾਰ ਹੋ।
ਬਾਕੀ ਸਾਰੇ ਹੀ ਸਤਿਕਾਰਯੋਗ ਕਰਮਜੀਤ, ਜਿਹਦੀ ਬਦੌਲਤ ਮੈਂ ਇੱਥੇ ਆਉਣ ਦਾ ਮੇਰਾ ਹੋਇਆ, ਇਹਨਾਂ ਨੇ ਮੇਰੇ ਨਾਲ ਤਾਲਮੇਲ ਤਾਂ ਪਹਿਲਾਂ ਤੋਂ ਹੈਗਾ ਸੀ, ਪਰ ਇੱਕ ਦੁੱਖ ਗ੍ਰੰਥੀ ਸਿੰਘ ਦਾ ਬਣਾਈ ਸੀ। ਇਹਨਾਂ ਨੂੰ ਸਨਮਾਨ ਕਰਨ ਵਾਸਤੇ ਇੱਕ ਗੁਰੂ ਘਰ ਦੇ ਵਿੱਚ ਬੁਲਾਇਆ ਗਿਆ ਸੀ, ਮੈਂ ਵੀ ਉੱਥੇ ਗਿਆ ਸੀ। ਮੈਂ ਫਿਰ ਇਹਨਾਂ ਦੀ ਟੀਮ ਨੂੰ ਵੀ ਸਨਮਾਨ ਕਰਿਆ ਸੀ। ਇਹਨਾਂ ਨੇ ਹੀ, ਇਹਨਾਂ ਦਾ ਬੇਟਾ ਸੀ ਨਾਲ, ਮੈਂ ਕਿਹਾ ਉਹਨੂੰ ਆਪਾਂ ਸਨਮਾਨ ਕਰਾਂਗੇ, ਕਹਿੰਦੇ ਜੀ ਜਦੋਂ ਮਰਜ਼ੀ ਕਰ ਦਿਓ। ਪਰ ਫਿਰ ਮੈਂ ਕਿਹਾ ਯਾਰ ਜੇ ਪੋਜੀਸ਼ਨ ਲਈ ਆਪਾਂ ਸਾਰੇ ਬੱਚਿਆਂ ਨੂੰ ਇਹ ਕਰਾਂਗੇ। ਇਹਨਾਂ ਨੇ ਅੱਜ ਇਹਨਾਂ ਕਰਕੇ ਹੀ ਇੱਥੇ ਆਉਣ ਦਾ ਮੈਨੂੰ ਮੌਕਾ ਮਿਲਿਆ। ਜਿਹੜੇ ਸਕੂਲ ਦਾ ਸਟਾਫ ਤੇ ਪਿਆਰੇ ਪਿਆਰੇ ਬੱਚਿਓ, ਅੱਜ ਜਿਹੜੇ ਕੰਮ ਵਾਸਤੇ ਆਪਾਂ ਆਏ ਆ, ਮੈਂ